ਇਹ ਜਿਹੜੀ ਤੁਸੀਂ ਫਸਲ ਦੇਖ ਰਹੇ ਹੋ, ਹੈਗੀ ਆ ਪੀਲੀ ਸਰ੍ਹੋਂ ਦੀ। ਪੀਲੀ ਸਰ੍ਹੋਂ ਦੀਆਂ ਫਲੀਆਂ ਜਿਹੜੀਆਂ ਕਾਫੀ ਮੋਟੀਆਂ ਹੁੰਦੀਆਂ ਨੇ ਤੇ ਵਿੱਚੋਂ ਇਹਦੇ ਜਿਹੜੇ ਪੀਲੇ ਰੰਗ ਦੀ ਆਪਣੀ ਸਰ੍ਹੋਂ ਨਿਕਲਦੀ ਹੈਗੀ। ਪੀਲੀ ਸਰ੍ਹੋਂ ਨੂੰ ਜਿਹੜਾ ਅਕਤੂਬਰ ਦੇ ਵਿੱਚ ਲਾਇਆ ਜਾਂਦਾ ਹੈਗਾ ਤੇ ਜਿਹੜਾ ਬੂਟੇ ਤੋਂ ਬੂਟੇ ਦੀ ਦੂਰੀ ਲਗਭਗ 4-5 ਇੰਚ ਆਪਾਂ ਰੱਖਦੇ ਹੈਗੇ ਤੇ ਜਿਹੜੀ ਲਾਈਨ ਤੋਂ ਲਾਈਨ ਦੀ ਦੂਰੀ ਆ, ਉਹ 1 ਫੁੱਟ ਦੇ ਕਰੀਬ ਰੱਖੀ ਜਾਂਦੀ ਹੈਗੀ। ਬੈੱਡ ਦੇ ਉੱਪਰ ਇਹਦੀ ਬਿਜਾਈ ਕੀਤੀ ਗਈ ਹੈ ਤੇ ਪਾਣੀ ਹੁਣ ਤੱਕ ਇਹਨੂੰ 2 ਤੋਂ 3 ਪਾਣੀ ਆਪਾਂ ਦੇ ਚੁੱਕੇ ਹੈਗੇ ਤੇ ਦੋ ਕੁ ਪਾਣੀ ਜਿਹੜੇ ਹੋਰ ਲੈ ਕੇ ਇਹ ਫਸਲ ਬਿਲਕੁਲ ਵਧੀਆ ਪੱਕ ਕੇ ਤਿਆਰ ਹੋ ਜਾਊਗੀ। ਵੱਡੀ ਸਮੱਸਿਆ ਜਿਹੜੀ ਤੋਤਿਆਂ ਦੀ ਇਹਦੇ ਵਿੱਚ ਆਪਾਂ ਨੂੰ ਆਉਂਦੀ ਹੈਗੀ, ਕਿਉਂਕਿ ਤੋਤੇ ਇਹਨੂੰ ਬਹੁਤ ਜ਼ਿਆਦਾ ਖਰਾਬ ਕਰਦੇ ਆ। ਇਹਦੀ ਜਿਹੜੀਆਂ ਫਲੀਆਂ ਮੋਟੀਆਂ ਹੁੰਦੀਆਂ ਨੇਗੀਆਂ ਤੇ ਉਹਨਾਂ ਨੂੰ ਜਲਦੀ ਜਲਦੀ ਜਿਹੜਾ ਪਾੜ ਕੇ ਤੇ ਫਸਲ ਨੂੰ ਆਪਣੀ ਨੂੰ ਖਰਾਬ ਕਰਦੇ ਨੇ। ਬਾਕੀ ਕਿਸੇ ਵੀ ਤਰ੍ਹਾਂ ਦਾ ਕੋਈ ਰੋਗ ਜਾਂ ਬਿਮਾਰੀ ਇਸ ਫਸਲ ਦੇ ਵਿੱਚ 3 ਸਾਲ ਤੋਂ ਆਪਾਂ ਨੂੰ ਨਹੀਂ ਦੇਖਣ ਦੇ ਵਿੱਚ ਮਿਲੀ। ਕਿਸੇ ਵੀ ਤਰ੍ਹਾਂ ਦਾ ਕੋਈ ਕੈਮੀਕਲ ਜਿਹੜਾ ਆਪਾਂ ਇਹਦੇ ਵਿੱਚ ਨਹੀਂ ਵਰਤਦੇਗੇ। ਬੀਜ ਦੇ ਮੰਤਵ ਲਈ ਇਹ ਜਿਹੜੀ ਆਪਾਂ ਲਾਈ ਹੈ ਕਿ ਅਗਲੇ ਸਾਲ ਜਿਹੜੇ ਵੀਰਾਂ ਨੂੰ ਮੰਗ ਰਹਿੰਦੀ ਹੈ ਆਪਣੇ ਪੀਲੀ ਸਰ੍ਹੋਂ ਦੇ ਬੀਜ ਦੀ, ਉਹ ਪਹੁੰਚਦੀ ਕਰ ਸਕੀਏ ਤੇ ਕੁਛ ਕੁ ਦਾ ਜਿਹੜਾ ਇਹਦਾ ਤੇਲ ਕਢਾ ਕੇ ਆਪਾਂ ਘਰੇ ਵਰਤੋਂ ਲਈ ਰੱਖਦੇ ਹੈਗੇ। ਵਾਲਾਂ ਅਤੇ ਜਿਹੜਾ ਜੋੜਾਂ ਲਈ ਇਹ ਤੇਲ ਕਾਫੀ ਵਧੀਆ ਮੰਨਿਆ ਜਾਂਦਾ ਹੈਗਾ। ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਨਤੀਜੇ ਤੁਹਾਡੇ ਨਾਲ ਸਾਂਝੇ ਕਰਦੇ ਰਵਾਂਗੇ। ਧੰਨਵਾਦ ਜੀ।